ਵੀਰੇ, ਕੀ ਨਾਮ ਆ ਆਪਣਾ?
ਇਕਬਾਲ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਤਖਤ ਮਲਾਣਾ ਜੀ।
ਕੀ ਮਾਮਲਾ ਹੈ ਜਿਹੜਾ ਅੱਜ ਮੀਡੀਆ 'ਚ ਲੈ ਕੇ ਜਾ ਰਹੇ ਹੋ?
ਇਹ ਜੀ ਮਾਮਲਾ ਸਾਡੇ ਸੇਵਨ ਵਾਲੇ ਦੇ ਉੱਤੇ ਅ, ਜ- ਅ, ਜਾਲ ਜੇ ਰੱਖੇ ਵੇ ਪਾਣੀ ਟਪਾਉਣ ਵਾਸਤੇ।
ਹੂੰ। ਹੂੰ।
ਉਹਦਾ ਅਸੀਂ ਪਾਣੀ ਟਪਾਉਣ ਵਾਸਤੇ ਅਸੀਂ ਆਪਦੇ ਵਾਛਾਂ ਲਾ ਕੇ ਤੇ ਨਵਾਂ ਨਵਾਂ ਬਣਾ ਲਿਆ।
ਹੂੰ ਜੀ।
ਗੁਰਦੇਵ ਸਿੰਘ ਹੈ ਜੀ ਇੱਕ, ਜਿਹਨੇ ਉਹ ਅ, ਰਬੂ ਦਬੂ ਕਰਤੇ ਜੀ।
ਹੂੰ।
ਇੱਕ ਗੁਰਦੇਵ ਸਿੰਘ ਹੈ, ਉਹ ਨਿਆਈ ਵਾਲੇ ਖਾਲ ਦਾ ਗੁਰਦੇਵ ਸਿੰਘ ਨੇ ਕਰ ਲਿਆ ਜੀ।
ਹੂੰ।
ਜੋ ਪੰਚਾਇਤ ਵਾਲੇ ਖਾਲ ਦਾ ਹੈ, ਉਹ ਰਾਜ ਸਿੰਘ ਫੌਜੀ ਨੇ।
ਹੂੰ।
ਸੈਫਨ ਬਣਾ ਕੇ ਨਾ।
ਉਹ ਜੀ ਇਸ ਤਰ੍ਹਾਂ ਹੈ ਜੀ, ਸੈਫਲ ਜਿਹੜੇ ਆ ਉਹ ਉਸ ਸੈਫਲ ਬਣਾਉਣ ਤੋਂ ਪਹਿਲਾਂ ਨਾ ਕੋਈ ਡਰੇਨ ਵਿਭਾਗ।
ਉਹ ਟੁੱਟ ਗਏ ਸੀਗੇ, ਮੈਂ ਤੁਹਾਨੂੰ ਦੱਸਦਾ, ਪਾਣੀ ਵਾਲੇ ਨਾ ਪਾਈਪਾਂ ਵਿੱਚ ਡਿੱਗ ਪਈਆਂ ਸੀ।
ਹਾਂਜੀ ਜੀ।
ਤੇ ਉਹ ਟੁੱਟ ਕੇ ਤੇ ਅਸੀਂ ਤਾਂ ਉਹ ਸਾਈਫਨ ਬਣਾਇਆ, ਉਹ ਤਾਂ ਐਂਗਲ ਜਿਹਾ ਟੁੱਟ ਹੀ ਗਿਆ ਸੀ ਸਾਰਾ, ਤੋਂ ਕੱਢ ਕੁੱਟ ਕੇ ਬਾਹਰ ਸੁੱਟਤਾ ਸੀਗਾ।
ਉਹ ਉਹ ਹੀ ਤੁਹਾਡੇ ਤੇ ਐਲੀਗੇਸ਼ਨ ਲਾਇਆ ਹੈ ਇਕਬਾਲ ਸਿੰਘ ਵਗੈਰਾ ਦੋ ਵਿਅਕਤੀਆਂ ਨੇ, ਗੁਰਮੇਲ ਸਿੰਘ ਵੀ, ਉਹ ਇਹਨਾਂ ਨੇ ਖੁਰਦ-ਬੁਰਦ ਕਰਤੇ ਫੌਜੀ ਰਾਜ ਸਿੰਘ ਤੇ ਗੁਰਦੇਵ ਸਿੰਘ ਵੱਲੋਂ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਆਪਾਂ ਕੋਈ ਨਹੀਂ, ਉਹ ਤਾਂ ਕੋਈ ਨਹੀਂ, ਉੱਥੇ ਪਾਈਪਾਂ ਪੂਪਾਂ ਵੀ ਉੱਥੇ ਹੀ ਪਈਆਂ, ਸਾਰਾ ਕੁਝ ਉੱਥੇ ਹੀ ਹੈ। ਅਸੀਂ ਤਾਂ ਬਣਾਇਆ ਸਗਮਾ, ਮਹਿਕਮੇ ਨੂੰ ਵੀ ਇਨਫੋਰਮ ਕੀਤਾ ਸੀਗਾ ਵੀ ਬਣਾ ਕੇ ਦਿਓ, ਕਹਿੰਦੇ ਸਾਡੇ ਕੋਲ ਨਹੀਂ ਬਣਨਾ, ਨਾ ਹੀ ਸਾਡੇ ਕੋਲੇ ਫੰਡ ਹੈ ਇਸ ਟਾਈਮ।
ਜੀ।
ਤੇ ਉਹਨਾਂ ਨੇ ਫਿਰ ਜਵਾਬ ਦਿੱਤਾ ਸੀ ਉਸ ਟਾਈਮ, ਉਦੋਂ ਝੋਨੇ ਦਾ ਟਾਈਮ ਸੀਗਾ। ਤੇ ਮੁੜ ਕੇ ਅਸੀਂ ਆਪ ਬਣਾਇਆ ਉਹ, ਤੇ ਕੋਈ ਉਰਦ ਖੁਰਦ ਨਹੀਂ ਕੀਤਾ।
ਠੀਕ ਹੈ। ਉਹ
ਅਸੀਂ ਤਾਂ ਕੱਢ ਕੇ ਉੱਥੇ ਸਿੱਟ, ਉਹ ਤਾਂ ਟੋਟੇ ਟੋਟੇ ਜਿਹੇ ਰਹਿ ਗਏ ਤੇ ਉੱਥੇ ਬਾਹਰ ਰੱਖਦੇ ਸੀਗੇ।
ਠੀਕ ਆ ਜੀ ਫੌਜੀ ਸਾਹਿਬ, ਧੰਨਵਾਦ।
ਹਾਂਜੀ ਹਾਂਜੀ।
Thank you. Sat Sri ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਡਰੇਨ ਵਿਭਾਗ ਮਹਿਕਮੇ ਵੱਲੋਂ ਕਿਸਾਨਾਂ ਨੂੰ ਫਸਲਾਂ ਦੀ ਸਿੰਚਾਈ ਕਰਨ ਵਾਸਤੇ ਡਰੇਨ ਸੇਮ ਨਾਲੇ ਤੋਂ ਨਹਿਰੀ ਪਾਣੀ ਨੂੰ ਇੱਧਰ ਉੱਧਰ ਲਿਜਾਣ ਵਾਸਤੇ ਦਿੱਤੇ ਗਏ ਸਨ ਦੋ ਟਰੰਸ, ਜਿਨ੍ਹਾਂ ਨੂੰ ਪਿੰਡ ਦੇ ਦੋ ਵਿਅਕਤੀਆਂ ਵੱਲੋਂ ਖੁਰਦ-ਬੁਰਦ ਕਰਕੇ ਸਰਕਾਰ ਨੂੰ ਤਿੰਨ ਲੱਖ ਰੁਪਏ ਦਾ ਲਗਾਇਆ ਗਿਆ ਚੂਨਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਤਖਤ ਮਲਾਣਾ ਵਿਖੇ ਡਰੇਨ ਵਿਭਾਗ ਮਹਿਕਮੇ ਵੱਲੋਂ ਕਿਸਾਨਾਂ ਨੂੰ ਸੇਮ ਨਾਲੇ ਤੋਂ ਫਸਲਾਂ ਦੀ ਸਿੰਚਾਈ ਲਈ ਪਾਣੀ ਇੱਧਰ ਉੱਧਰ ਲੈ ਕੇ ਜਾਣ ਵਾਲੀਆਂ ਪਾਈਪਾਂ ਦੀ ਸਪੋਰਟ ਵਾਸਤੇ ਦੋ ਟਰੰਸ ਦਿੱਤੇ ਗਏ ਸਨ। ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਦੋਹਾਂ ਟਰੰਸਾਂ ਨੂੰ ਪਿੰਡ ਦੇ ਗੁਰਦੇਵ ਸਿੰਘ ਅਤੇ ਸਾਬਕਾ ਫੌਜੀ ਰਾਜ ਸਿੰਘ ਵੱਲੋਂ ਖੁਰਦ-ਬੁਰਦ ਕਰਕੇ ਸਰਕਾਰ ਨੂੰ ਤਿੰਨ ਲੱਖ ਰੁਪਏ ਦਾ ਚੂਨਾ ਲਗਾਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪਿੰਡ ਦੇ ਸਮਾਜ ਸੇਵੀ ਆਗੂ ਇਕਬਾਲ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਦੱਸੇ ਅਨੁਸਾਰ ਪਿਛਲੇ ਲੰਮੇ ਪਿਛਲੇ ਸਮੇਂ ਦੌਰਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਸੇਮ ਨਾਲੇ ਤੋਂ ਪਾਣੀ ਆਰ ਪਾਰ ਲੈ ਕੇ ਜਾਣ ਵਾਸਤੇ ਸੀਮੈਂਟ ਦੀਆਂ ਪਾਈਪਾਂ ਦੀ ਸਪੋਰਟ ਵਾਸਤੇ ਲੋਹੇ ਦੇ ਟਰੰਸ ਦਿੱਤੇ ਗਏ ਸਨ ਅਤੇ ਉੱਪਰ ਦੱਸੇ ਦੋਵਾਂ ਵਿਅਕਤੀਆਂ ਵੱਲੋਂ ਟਰੰਸਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ, ਜਿਸ ਕਾਰਨ ਸਰਕਾਰ ਨੂੰ ਤਿੰਨ ਲੱਖ ਰੁਪਏ ਦਾ ਚੂਨਾ ਲੱਗਿਆ ਹੈ। ਉਹਨਾਂ ਕਿਹਾ ਕਿ ਉਕਤ ਦੋਵਾਂ ਵਿਅਕਤੀਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਲਈ ਮਹਿਕਮੇ ਨੂੰ ਦਰਖਾਸਤਾਂ ਵੀ ਦਿੱਤੀਆਂ ਜਾ ਚੁੱਕੀਆਂ ਹਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਵੀਰੇ, ਕੀ ਨਾਮ ਆਪਣਾ?
ਇਕਬਾਲ ਸਿੰਘ ਹੈ ਜੀ, ਤਖਤ ਮਲਾਣਾ ਜੀ।
ਕਿਹੜਾ ਪਿੰਡ ਆ? ਕੀ ਮਾਮਲਾ ਹੈ ਜਿਹੜਾ ਅੱਜ ਮੀਡੀਆ 'ਚ ਲੈ ਕੇ ਜਾ ਰਹੇ ਹੋ?
ਇਹ ਜੀ ਮਾਮਲਾ ਸਾਡੇ ਸੇਵਨ ਵਾਲੇ ਦੇ ਉੱਤੇ ਅ, ਜ- ਅ, ਜਾਲ ਜਿਹੇ ਰੱਖੇ ਵੇ ਪਾਣੀ ਟਪਾਉਣ ਵਾਸਤੇ।
ਹੂੰ। ਹੂੰ।
ਉਹਦਾ ਅਸੀਂ ਪਾਣੀ ਟਪਾਉਣ ਵਾਸਤੇ ਅਸੀਂ ਆਪਦੇ ਵਾਛਾਂ ਲਾ ਕੇ ਤੇ ਨਵਾਂ ਨਵਾਂ ਬਣਾ ਲਿਆ।
ਹੂੰ।
ਗੁਰਦੇਵ ਸਿੰਘ ਹੈ ਜੀ ਇੱਕ, ਜਿਹਨੇ ਉਹ ਅ, ਰਬੂ ਦਬੂ ਕਰਤੇ ਜੀ।
ਜੀ। ਹੂੰ।
ਇੱਕ ਗੁਰਦੇਵ ਸਿੰਘ ਹੈ, ਉਹ ਨਿਆਈ ਵਾਲੇ ਖਾਲ ਦਾ ਗੁਰਦੇਵ ਸਿੰਘ ਨੇ ਕਰ ਲਿਆ ਜੀ।
ਹੂੰ।
ਜੋ ਪੰਚਾਇਤ ਵਾਲੇ ਖਾਲ ਦਾ ਹੈ, ਉਹ ਰਾਜ ਸਿੰਘ ਫੌਜੀ ਨੇ।
ਹੂੰ। ਅੱਛਾ, ਯਾਨੀ ਕਿ ਜਿਹੜਾ ਇੱਕ ਸੇਮ ਨਾਲੇ ਦਾ ਪਾਣੀ ਆ, ਮੰਨ ਲਓ ਉਹ ਪਾਣੀ ਆਰ ਪਾਰ ਟਪਾਉਣ ਵਾਸਤੇ ਜਿਹੜੇ ਸ- ਸਕੰਜੇ ਜਿਹਨਾਂ ਨੂੰ ਬੋਲਦੇ ਆ, ਉਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਟਰੰਸ ਆਉਂਦੇ ਆ ਜੀ, ਉਹ ਮਹਿਕਮਾ ਟਰੰਸ ਆਉਂਦਾ ਉਹਨਾਂ ਨੂੰ।
ਟਰੰਸ ਕਹਿੰਦਾ। ਅੱਛਾ ਜੀ, ਦੋ ਟਰੰਸ ਸੀਗੇ ਤੇ ਉਹ ਮਤਲਬ ਤੁਸੀਂ ਆਪਣੇ ਹੋਰ ਬਣਾ ਲਏ ਤੇ ਜਿਹੜੇ ਸਰਕਾਰੀ ਸੀਗੇ ਉਹ ਉਹ ਦੋ ਇਹਨਾਂ ਨੇ ਗਾਇਬ ਕੀਤੇ।
ਹਾਂਜੀ, ਉਹ ਨਾ ਇਹਨਾਂ ਨੇ ਗਾਇਬ ਕਰਤੇ ਜੀ, ਆਪਦੇ ਘਰੇ ਰੱਖਤੇ ਜਾਂਦੇ, ਜਮ੍ਹਾਂ ਕਰਾ ਕੇ ਆਉਣੇ ਆ।
ਹੂੰ।
ਸਾਨੂੰ ਹੁਣ ਪਤਾ ਲੱਗਿਆ ਜੀ, ਉਹ ਜਮ੍ਹਾਂ ਕਰਾ ਕੇ ਹੀ ਨਹੀਂ ਆਏ, ਵੇਚਤੇ ਜੀ ਉਹਨਾਂ ਨੇ।
ਕਿੰਨੇ ਕਿੰਨੇ ਦਿੱਤੇ ਵਿੱਚ ਆ ਜੀ?
ਇੱਕ ਰਾਜ ਸਿੰਘ ਫੌਜੀ ਜੀ, ਜਿਹੜਾ ਪੰਚਾਇਤ ਵਾਲੇ ਖਾਲ ਦਾ, ਉਹ ਰਾਜ ਸਿੰਘ ਫੌਜੀ ਨੇ ਵੇਚਿਆ ਜੀ।
ਹੂੰ। ਹੂੰ।
ਜਿਹੜਾ ਨਿਆਈ ਵਾਲੇ ਖਾਲ ਦਾ ਜੀ, ਉਹ ਗੁਰਦੇਵ ਸਿੰਘ ਸਾਨੂੰ ਬੂਟਾ ਸਿੰਘ।
ਹੂੰ। ਕਿਹਨੂੰ ਵੇਚੇ, ਕੋਈ ਪਤਾ ਹੋਵੇ?
ਇਹ ਜੀ ਕਬਾੜੀਆ ਉਹੀ ਦੱਸ ਸਕਦੇ ਜੀ ਕਿਹੜੇ ਕਬਾੜੀਏ ਨੂੰ ਵੇਚਿਆ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਜੀ?
ਇਹ ਚਿਰ ਜੀ ਸਾਨੂੰ ਹੁਣ ਪਤਾ ਲੱਗਿਆ ਜੀ।
ਹੂੰ।
ਅਸੀਂ ਤਾਂ ਇਹਨਾਂ ਦੇ ਘਰੇ ਰੱਖੇ ਵੀ ਆਂਦੇ ਜਮ੍ਹਾਂ ਕਰਾਏ ਆਵਾਂਗੇ, ਇਹਨਾਂ ਨੇ ਪਰ ਜਮ੍ਹਾਂ ਨਹੀਂ ਕਰਾਈ ਜੀ ਉਹ ਮਹਿਕਮੇ ਨੇ।
ਹੂੰ। ਕਿੰਨੇ ਕੁ ਦੇ ਹੋਣਗੇ ਲਗਭਗ?
ਇਹ ਜੀ ਦੋ ਲੱਖ ਦਾ ਉਹ ਮਹਿਕਮਾ ਆਂਦਾ ਜੀ, ਦੋ ਲੱਖ ਦਾ ਇੱਕ ਬਣਦਾ ਜੀ।
ਇਸ ਸੰਬੰਧੀ ਫਿਰ ਮਹਿਕਮੇ ਨਾਲ ਸੰਪਰਕ ਨਹੀਂ ਬਣਾਇਆ ਤੁਸੀਂ ਵੀ ਆਹ ਵੀ
ਮਹਿਕਮੇ ਨੂੰ ਐਪਲੀਕੇਸ਼ਨ ਦਿੱਤੀ ਆ ਜੀ, ਮੌਕਾ ਜੇਈ ਸਾਹਿਬ ਵੇਖ ਗਏ ਅੱਜ।
ਮੌਕਾ ਦੇਖ ਗਏ ਆ?
ਹਾਂਜੀ,
ਅੱਛਾ, ਕੀ ਕਾਰਵਾਈ ਕਰ ਰਹੇ ਆ ਕੋਈ ਚੱਲਦੀ?
ਅਜੇ ਜੀ ਉਹ ਉਹਨਾਂ ਦਾ ਕਹਿਣਾ ਜੀ ਅਸੀਂ ਰਿਪੋਰਟ ਤਿਆਰ ਕਰਾਂਗੇ, ਕੀ ਕਰਦੇ ਆ ਜੀ ਉਹ ਉਹ ਮਹਿਕਮੇ ਦਾ ਜੀ ਹੁਣ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂ, ਅਸੀਂ ਇਹ ਚਾਹੁੰਦੇ ਹਾਂ ਜੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਚੋਰੀ ਹੈ, ਚੋਰੀ ਹੈ ਜੀ।
ਹੂੰ।
ਠੀਕ। ਲਾਇਆ ਹੈ ਇਕਬਾਲ ਸਿੰਘ ਵਗੈਰਾ ਦੋ ਵਿਅਕਤੀਆਂ ਨੇ, ਗੁਰਮੇਲ ਸਿੰਘ ਵੀ, ਉਹ ਇਹਨਾਂ ਨੇ ਖੁਰਦ-ਬੁਰਦ ਕਰਤੇ ਫੌਜੀ ਰਾਜ ਸਿੰਘ ਤੇ ਗੁਰਦੇਵ ਸਿੰਘ ਵੱਲੋਂ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਆਪਾਂ ਕੋਈ ਨਹੀਂ, ਉਹ ਤਾਂ ਕੋਈ ਨਹੀਂ, ਉੱਥੇ ਪਾਈਪਾਂ ਪੂਪਾਂ ਵੀ ਉੱਥੇ ਹੀ ਪਈਆਂ, ਸਾਰਾ ਕੁਝ ਉੱਥੇ ਹੀ ਹੈ। ਅਸੀਂ ਤਾਂ ਬਣਾਇਆ ਸਗਮਾ, ਮਹਿਕਮੇ ਨੂੰ ਵੀ ਇਨਫੋਰਮ ਕੀਤਾ ਸੀਗਾ ਵੀ ਬਣਾ ਕੇ ਦਿਓ, ਕਹਿੰਦੇ ਸਾਡੇ ਕੋਲ ਨਹੀਂ ਬਣਨਾ, ਨਾ ਹੀ ਸਾਡੇ ਕੋਲੇ ਫੰਡ ਹੈ ਇਸ ਟਾਈਮ।
ਜੀ।
ਤੇ ਉਹਨਾਂ ਨੇ ਇੱਕ ਜਵਾਬ ਦਿੱਤਾ ਸੀ ਉਸ ਟਾਈਮ, ਉਦੋਂ ਝੋਨੇ ਦਾ ਟਾਈਮ ਸੀਗਾ। ਤੇ ਮੁੜ ਕੇ ਅਸੀਂ ਆਪ ਬਣਾਇਆ ਉਹ, ਤੇ ਕੋਈ ਉਰਦ ਫੁਰਦ ਨਹੀਂ ਕੀਤਾ।
ਠੀਕ ਹੈ। ਉਹ
ਅਸੀਂ ਤਾਂ ਕੱਢ ਕੇ ਉੱਥੇ ਸਿੱਟ ਤੋਂ, ਉਹ ਤਾਂ ਟੋਟੇ ਟੋਟੇ ਜਿਹੇ ਰਹਿ ਗਏ ਸੀ, ਉੱਥੇ ਬਾਹਰ ਰੱਖਦੇ ਸੀਗੇ।
ਠੀਕ ਆ ਜੀ ਫੌਜੀ ਸਾਹਿਬ, ਧੰਨਵਾਦ।
ਹਾਂਜੀ ਹਾਂਜੀ।
Thank you.